ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਆਪਣੀ ਕੀਤੀ ਜਾ ਰਹੀ ਕਾਨਫਰੰਸ ਸੰਬੰਧੀ ਅੱਜ ਮਾਲਵੇ ਦੀ ਧਰਤੀ ਤੇ ਪ੍ਰਸਿੱਧ ਛਪਾਰ ਦੇ ਮੇਲੇ ਤੇ ਹਲਕਾ ਦਾਖਾ ਦੇ ਡਾਕਟਰ BR Ambedkar ਭਵਨ ਵਿਖੇ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਕੈਪਟਨ ਸੰਦੀਪ ਸੰਧੂ ਅਤੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਮੇਜਰ ਸਿੰਘ ਮੁੱਲਾਂਪੁਰ ਦੀ ਅਗਵਾਈ ਹੇਠ ਹਲਕਾ ਦਾਖਾ ਦੇ ਕਾਂਗਰਸੀ ਵਰਕਰਾਂ, ਸਰਪੰਚਾਂ ਨਾਲ ਤਿਆਰੀਆਂ ਸੰਬੰਧੀ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਹਲਕਾ ਦਾਖਾ ਤੋਂ ਕਾਂਗਰਸੀ ਵਰਕਰ ਉੱਥੇ ਮੌਜੂਦ, ਉੱਥੇ ਹੀ ਕੈਪਟਨ ਸੰਦੀਪ ਸੰਧੂ ਵੱਲੋਂ ਛਪਾਰ ਦੇ ਮੇਲੇ ਦੀ ਕਾਨਫਰੰਸ ਸੰਬੰਧੀ ਤਿਆਰੀਆਂ ਦੇ ਲਈ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਇਸ ਮੌਕੇ ਤੇ ਪੰਜਾਬ ਦੇ ਅੰਦਰ ਆਏ ਹੋਏ ਹੜ੍ਹਾਂ ਤੇ ਚਿੰਤਾ ਪ੍ਰਗਟਾਉਂਦੇ ਹੋਏ ਕੈਪਟਨ ਸੰਦੀਪ ਸੰਧੂ ਨੇ ਕਿਹਾ ਕਿ ਪੰਜਾਬ ਕਾਂਗਰਸ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ, ਉਹਨਾਂ ਦੇ ਦੁੱਖ ਸੁੱਖ ਵਿੱਚ ਭਾਈਵਾਲ ਹੈ। ਇਸ ਮੌਕੇ ਤੇ ਉਹਨਾਂ ਨੇ ਸਾਰੇ ਹੀ ਵਰਕਰਾਂ ਨੂੰ ਕਿਹਾ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਤਿਆਰ ਬਰ ਤਿਆਰ ਰਹਿਣ, ਜਿਸ ਕਿਸੇ ਨੂੰ ਵੀ ਲੋੜ ਹੈ ਉਸ ਦੀ ਸਹਾਇਤਾ ਕੀਤੀ ਜਾਵੇ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਕੈਪਟਨ ਸੰਦੀਪ ਸੰਧੂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਅੱਜ ਦੀ ਇਸ ਕਾਨਫਰੰਸ ਦੀਆਂ ਤਿਆਰੀਆਂ ਦੀ ਮੀਟਿੰਗ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਬਹੁਤ ਹੀ ਅੱਛੇ ਤਰੀਕੇ ਨਾਲ, ਜਿਵੇਂ ਵਿਸਥਾਰ ਨਾਲ ਦੱਸਿਆ, ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਬੇਇਤਫਾਕੀ ਵਾਲੀ ਗੱਲ ਸੀ, ਹਰ ਸੱਥ ਵਿੱਚ, ਹਰ ਜਗ੍ਹਾ ਤੇ ਜਿੱਥੇ ਵੀ ਚਾਰ ਬੰਦੇ ਇਕੱਠੇ ਹੁੰਦੇ ਸੀ, ਉਸ ਚੀਜ਼ ਦਾ ਸਗੋਂ ਵਿਰੋਧੀ ਵੀ ਸਾਡੇ ਫਾਇਦਾ ਉਠਾਉਂਦੇ ਸੀ। ਜਿਹੜੇ ਡਿਸਪਲਿਨ ਤੇ ਅਨੁਸ਼ਾਸਨ ਨੂੰ ਲੈ ਕੇ ਜਿਹੜਾ ਪਰਸੋਂ ਹਾਈ ਕਮਾਂਡ ਨੇ ਸਪਸ਼ਟੀਕਰਨ ਜੋ ਹਦਾਇਤਾਂ ਕੀਤੀਆਂ ਤੇ ਜਿਹੜੇ ਨਿਰਦੇਸ਼ ਕੀਤੇ ਆ, ਸਭ ਤੋਂ ਪਹਿਲਾਂ ਤਾਂ ਸੰਧੂ ਸਾਹਿਬ ਤੁਹਾਨੂੰ ਸਾਰੀ ਹਾਈ ਕਮਾਂਡ ਤੇ ਸੀਨੀਅਰ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕ। ਇਸ ਚੀਜ਼ ਦਾ ਸਮੁੱਚੇ ਪੰਜਾਬ ਵਿੱਚ, ਸਾਡੇ ਸਮੁੱਚੇ ਕਾਂਗਰਸ ਦੇ ਕੇਡਰ ਵਿੱਚ ਬਹੁਤ ਜ਼ਿਆਦਾ ਖੁਸ਼ੀ ਤੇ ਚਾਅ ਆ। ਸੋ ਦੂਸਰੀ ਗੱਲ, ਛਪਾਰ ਮੇਲੇ ਤੋਂ ਪਹਿਲਾਂ ਜਿਵੇਂ ਸੰਧੂ ਸਾਹਿਬ ਨੇ ਜਨਹਿੱਤ ਦੀ ਗੱਲ ਕੀਤੀ ਆ, ਇਹ ਵੀ ਇੱਕ ਦਰਿਆਦਿਲੀ ਤੇ ਵੱਡੀ ਗੱਲ ਹੈ, ਇਹ ਵੀ ਇਹਨਾਂ ਦਾ ਬੜੱਪਣ। ਮੈਂ ਇਹਦੇ ਨਾਲ ਨਾਲ ਇੱਕ ਗੱਲ ਹੋਰ ਤੁਹਾਡੇ ਧਿਆਨ 'ਚ ਲਿਆ ਦੇਵਾਂ, ਕਿਉਂਕਿ ਸਾਡੇ ਦਾਖੇ ਹਲਕੇ ਨਾਲ ਸੰਬੰਧਿਤ ਬਲੀਪੁਰ ਵਾਲੀ ਜਿਹੜੀ ਜਗ੍ਹਾ ਹਮੇਸ਼ਾ ਉੱਥੇ ਹੀ ਬੰਨ੍ਹ ਟੁੱਟਣ ਦਾ ਚਾਂਸਸ ਹੁੰਦੇ ਆ। ਇਹਨਾਂ ਨੇ 3 ਦਿਨ ਪਹਿਲਾਂ ਹੀ ਸਾਡੇ ਮੈਂਬਰ ਪਾਰਲੀਮੈਂਟ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦੇ ਧਿਆਨ ਵਿੱਚ ਲਿਆ ਕੇ ਡੀਸੀ ਸਾਹਿਬ ਨੂੰ ਕਹਿ ਕੇ ਅੱਜ ਉੱਥੇ ਸਮੁੱਚੇ ਪ੍ਰਸ਼ਾਸਨ ਦਾ ਪੱਕੇ ਤੌਰ ਤੇ ਪਹਿਰਾ ਲੱਗਾ ਸੀਗਾ।
ਸਰ, ਅੱਜ ਛਪਾਰ ਰੈਲੀ ਨੂੰ ਲੈ ਕੇ ਹਲਕਾ ਦਾਖਾ ਦੀ ਸਮੂਹ ਵਰਕਰਾਂ ਦੀ ਮੀਟਿੰਗ ਕੀਤੀ ਗਈ ਤੁਹਾਡੇ ਵਿੱਚ, ਕੀ ਕਹਿਣਾ ਸਰ?
ਦੇਖੋ, ਹਰ ਸਾਲ ਦੀ ਤਰ੍ਹਾਂ ਛਪਾਰ ਮੇਲਾ ਆਪਾਂ ਮਨਾਉਂਦੇ ਹਾਂ ਔਰ ਵਰਕਰਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਸੋਚ ਸੀ ਵੀ ਆਪਾਂ ਇਕੱਠੇ ਹੋ ਕੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਵਾਲੇ ਹਾਲਾਤ ਵੀ ਬਣੇ ਹੋਏ ਹੈ, ਉਹਨਾਂ ਨੂੰ ਵੀ ਜ਼ਰੂਰ ਦੇਖਦੇ ਰਹੀਏ, ਉੱਥੇ ਜੇ ਕੋਈ ਮਦਦ ਉਹਨਾਂ ਦੀ ਕਰ ਸਕਦੇ ਉਹ ਵੀ ਕਰਦੇ ਰਹੀਏ, ਨਾਲ ਨਾਲ ਮੇਲੇ ਦੀਆਂ ਤਿਆਰੀਆਂ ਕਰਦੇ ਰਹੀਏ। ਪਰ ਜੇ ਹਾਲਾਤ ਪੰਜਾਬ ਦੇ ਅਗਲੇ 2-4 ਦਿਨਾਂ 'ਚ ਨਹੀਂ ਸੁਧਰੇ, ਤਾਂ ਅਸੀਂ ਜਿਹੜਾ ਇਹ ਤਿਆਰੀਆਂ ਇਸ ਨੂੰ ਰੋਕਾਂਗੇ ਔਰ ਸਾਰੇ ਦਾ ਜਿਹੜਾ ਸਾਰਾ ਧਿਆਨ ਹੈਗਾ ਉਸ ਪਾਸੇ ਲਾਵਾਂਗੇ, ਤਾਂ ਕਿ ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਅਸੀਂ ਜਾ ਕੇ ਕੋਈ ਸੇਵਾ ਕਰ ਸਕਦੇ ਹਾਂ ਬਿਨਾਂ ਖਿਲਾਰਾ ਪਾਏ ਜਾਂ ਦਿਖਾਵਾ ਕਰਨ ਤੋਂ ਬਗੈਰ, ਉਹ ਕਰਨ ਦੀ ਕੋਸ਼ਿਸ਼ ਕਰੀਏ, ਕੋਈ ਕੰਮ ਆ ਸਕੀਏ ਕਿਸੇ ਵੀ ਤਰੀਕੇ ਦੇ ਨਾਲ। ਜਿਹੜੇ ਜਿਹੜੇ ਹਲਕੇ ਪ੍ਰਭਾਵਿਤ ਹੋਏ ਆ, ਉਹਨਾਂ ਨਾਲ ਉੱਥੇ ਲੀਡਰਸ਼ਿਪ ਨਾਲ ਗੱਲ ਕਰਕੇ ਵੀ ਦੱਸੋ ਅਸੀਂ ਕੋਈ ਤੁਹਾਡੀ ਮਦਦ ਕਰ ਸਕਦੇ ਹਾਂ, ਅਸੀਂ ਆਈਏ ਕਿ ਨਾ ਆਈਏ। ਕਈ ਵਾਰ ਐਵੇਂ ਭੀੜ ਇਕੱਠੀ ਕੀਤੀ ਵੀ ਮਾਹੌਲ ਜਿਹਾ ਠੀਕ ਨਹੀਂ ਰੱਖਦੀ ਗੀ, ਕਿਉਂਕਿ ਹਾਲਾਤ ਜਿੱਥੋਂ ਜਿੱਥੋਂ ਦੀ ਦਰਿਆ ਲੰਘ ਰਹੇ ਆ, ਕਾਫੀ ਗੰਭੀਰ ਬਣੇ ਹੋਏ ਆ। ਘੱਗਰ ਤੋਂ ਲੈ ਕੇ, ਸਤਲੁਜ ਤੋਂ ਲੈ ਕੇ, ਬਿਆਸ ਤੋਂ ਲੈ ਕੇ, ਈਵਨ ਰਾਵੀ। ਅੱਜ ਮੇਰੀ ਸੁੱਖ ਸਰਕਾਰੀਆ ਸਾਹਿਬ ਦੀ ਗੱਲ ਨਾ ਹੋ ਰਹੀ ਸੀ, ਉਹ ਕਹਿੰਦੇ ਰਾਵੀ ਵੀ ਇੱਕ ਥਾਂ ਤੋਂ ਉਹਨਾਂ ਦੇ ਹਲਕੇ ਦੇ ਵਿੱਚ ਰਾਜਾ ਸਾਂਸੀ ਦੇ ਕੋਲੇ ਕਿਤੇ ਰਾਵੀ ਟੁੱਟ ਗਿਆ ਹੈਗਾ। ਸੋ ਇਸ ਕਿਸਮ ਦੀਆਂ ਰੋਜ਼ ਇਹ ਆ ਰਹੀਆਂ। ਸੋ ਜੇ ਮਾਹੌਲ ਇਹੋ ਜਿਹਾ ਰਿਹਾ, ਫਿਰ ਪੰਜਾਬ ਦੇ ਲੋਕ ਔਰ ਉਹਨਾਂ ਪ੍ਰਤੀ ਜੋ ਸਾਡੀ ਸੋਚ ਹੈ ਉਹ ਇੱਕ ਨੰਬਰ ਤੇ, ਮੇਲੇ ਵਾਲਾ ਜਿਹੜਾ ਸਾਡਾ ਕੰਮ ਉਹ ਅਸੀਂ ਰੋਕ ਲਾਂਗੇ। ਨਹੀਂ ਤਾਂ ਅੱਜ ਸਮੁੱਚੀ ਟੀਮ ਅਸੀਂ ਜਿਹੜੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ ਦਾਖੇ ਹਲਕੇ ਦੀ, ਅੱਜ ਉਹਨਾਂ ਦਾ ਇਕੱਠ ਸੀਗਾ ਔਰ ਇਕੱਠ ਦਾ ਕਾਰਨ ਤਿਆਰੀਆਂ ਦੇ ਨਾਲ ਨਾਲ ਆਹ ਸੋਚ ਵੀ ਰੱਖਣ ਦਾ ਸੀਗਾ।
ਪਾਰਟੀ ਹਾਈ ਕਮਾਂਡ ਦੀ ਪਰਸੋਂ ਮੀਟਿੰਗ ਹੋਈ ਸੀ, ਉਹਦੇ ਵਿੱਚ ਅਫਸਰ ਸਿੰਘ ਨੂੰ ਲੈ ਕੇ ਕਾਫੀ ਸਵਾਲ ਹੋਏ ਸੀਗੇ, ਵਿਚਾਰ ਵਟਾਂਦਰਾ ਕੀਤਾ ਗਿਆ।
ਸਵਾਲ ਖਤਮ ਹੋ ਗਏ ਹੈ।
ਜੀ ਸਰ।
ਜਿਹੜੀ ਉਹ ਮੀਟਿੰਗ ਹੋਈ ਹੈ ਸਮੁੱਚੀ ਸੀਨੀਅਰ ਲੀਡਰਸ਼ਿਪ ਕਾਂਗਰਸ ਪਾਰਟੀ ਦੀ ਪੰਜਾਬ ਦੀ ਤੇ ਸਾਡੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਵੇਨੂ ਗੋਪਾਲ ਜੀ ਹੈ, ਸਾਡੇ ਆਪੋਜੀਸ਼ਨ ਲੀਡਰ ਕੇਂਦਰ ਦੇ ਵਿੱਚ ਰਾਹੁਲ ਗਾਂਧੀ ਜੀ ਔਰ ਮੱਲਿਕਾਰਜੁਨ ਖੜਗੇ ਜੀ, ਬਹੁਤ ਅੱਛੀ ਮੀਟਿੰਗ ਹੋਈ ਔਰ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਉਹ ਮੀਟਿੰਗ ਖਤਮ ਹੁੰਦਿਆਂ ਹੀ ਦੇਖੀ ਸੀ, ਜਦੋਂ ਸਮੁੱਚੀ ਸੀਨੀਅਰ ਲੀਡਰਸ਼ਿਪ ਨੇ ਇਕੱਠੇ ਹੋ ਕੇ ਉੱਥੇ ਪ੍ਰੈਸ ਕਾਨਫਰੰਸ ਕੀਤੀ ਔਰ ਇਹ ਜਿਹੜਾ ਰੌਲਾ, ਜਿਹੜੀ ਖੁੰਡ ਚਰਚਾ, ਜਿਹੜੀ ਗੱਲਾਂ ਬਾਤਾਂ ਸਰਕਾਰ ਤੇ ਆਪੋਜੀਸ਼ਨ ਜਿਹੜੀਆਂ ਛੋਟੀਆਂ ਮੋਟੀਆਂ ਵਿਚਾਰੀਆਂ ਹੈਗੀਆਂ ਗੱਲਾਂ ਉਡਾ ਰਹੀਆਂ ਸੀ ਵੀ ਕਾਂਗਰਸ ਪਾਰਟੀ ਮੇਂ ਸਭ ਠੀਕ ਨਹੀਂ ਹੈ, ਇਕਜੁੱਟਤਾ ਨਹੀਂ ਹੈ, ਉਹ ਸਾਰੇ ਦੇ ਸਾਰੇ ਜਿਹੜੇ ਕਹਾਣੀਆਂ ਮਨਘੜਤ ਬਣੀਆਂ ਸੀ ਉਹ ਖਤਮ ਹੋ ਗਈਆਂ। ਸਮੁੱਚੀ ਲੀਡਰਸ਼ਿਪ ਇੱਕ ਦੂਜੇ ਨਾਲ ਸਹਿਮਤ ਹੈ ਔਰ ਇੱਕ ਦੂਜੇ ਦੀ ਸੋਚ ਨਾਲ ਸੋਚ ਮਿਲਾ ਕੇ ਗੱਲਬਾਤ ਕਰਕੇ ਇਕੱਠੀ ਚੱਲੂਗੀ ਔਰ ਆਉਂਦੇ ਜਿਹੜੀਆਂ ਰੈਲੀਆਂ ਹੋਣਗੀਆਂ ਜਾਂ ਪ੍ਰਦਰਸ਼ਨ ਹੋਣਗੇ, ਤੁਹਾਨੂੰ ਕਾਂਗਰਸ ਪਾਰਟੀ ਦੀ ਜਿਹੜੀ ਆਹ ਇੱਕ ਗੱਲ ਬਣੀ ਸੀ ਉਹ ਵੀ ਖਤਮ ਹੁੰਦੀ ਦਿਖੂਗੀ।
ਠੀਕ ਹੈ ਸਰ, ਠੀਕ ਹੈ।